ਆਪਣੇ ਚੈਨਲ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜਿੱਥੇ ਨਾ ਕੰਮ ਕਰੀ ਜਾਂਦੇ ਸੀ, ਇਹਨਾਂ ਨੇ ਦੋ ਕਮਰੇ ਤਿਆਰ ਕਰਾਏ ਨੇ ਤੇ ਇਹਦੇ ਵਿੱਚ ਤਾਂ ਨਾਲ ਦੀ ਨਾਲ ਕੇਰਾਂ ਚਾਲੂ ਕਰੀ ਆਰਜੀ ਤੌਰ ਤੇ ਫਿਟਿੰਗ। ਤੇ ਇੱਕ ਤਾਂ ਆਪਾਂ ਇਹਦੇ ਬਾਰੇ ਦੱਸਣ ਜਾ ਰਹੇ ਸੀ ਵੀ ਜਿਹੜੇ ਇਹ ਬੋਰਡ ਪਾਏ ਨੇ, ਇਹ ਬੋਰਡ ਇਹਨਾਂ ਨੇ 7 ਫੁੱਟ ਸੰਨ ਰੱਖਿਆ ਹੈਗਾ, ਕਿਉਂਕਿ ਹੁਣ ਬੈੱਡਾਂ ਦੀਆਂ ਢੂਆਂ ਆਉਂਦੀਆਂ ਜਿਹੜੀਆਂ, ਇਹ ਘੱਟੋ ਘੱਟ 9-9 ਫੁੱਟ ਆਉਂਦੀਆਂ ਨੇ, ਜਾਂ ਜਿਹੜੇ ਨਵੇਂ ਆਪਾਂ ਆਪ ਘਰੇ ਬਣਵਾਉਣੇ ਉਹਨਾਂ 'ਚ ਤਾਂ ਇਹ ਸੈਟਿੰਗ ਆ ਜਾਂਦੀ ਹੈ, ਪਰ ਜਿਹੜੇ ਰੈਡੀਮੇਡ ਬੈੱਡ ਨੇ ਉਹਨਾਂ 'ਚ ਆਉਂਦੀ ਨਹੀਂ ਫਿਰ। ਜਾਂ ਇਹ ਜਿਹੜਾ ਆਪਣਾ ਉਹ ਬੋਰਡ ਹੈ ਉਹ ਕੌਲੇ ਤੇ ਆ ਜਾਣਾ ਸੀ। ਤਾਂ ਆਪਣਾ ਉਨਾ ਸੰਨ ਗੈਪ ਜ਼ਰੂਰ ਦਿਓ, ਇਹ ਚੀਜ਼ ਦਾ ਧਿਆਨ ਰੱਖਣਾ। ਤੇ ਇੱਕ ਚੀਜ਼ ਇਹਦੀ ਚੰਗੀ ਲੱਗੀ ਆਪਣੀ ਮਿਸਤਰੀ ਦੀ, ਬਿਜਲੀ ਵਾਲੇ ਦੀ, ਵੀ ਜਿਵੇਂ ਹੁਣ ਨਾਲ ਦੀ ਨਾਲ ਮੁਕੰਮਲ ਅਗਲਾ ਨਹੀਂ ਕਰਾਉਂਦਾ ਕੰਮ, ਤਾਂ ਉਹ 'ਚ ਨਾ ਕੀ ਹੁੰਦਾ, ਜਿਵੇਂ ਆਹ ਬੋਰਡ ਹੈ, ਬੋਰਡਾਂ 'ਚ ਭਰਿੰਡਾਂ ਹੀ ਵੜੀ ਜਾਂਦੀਆਂ। ਇਹ ਬਾਈ ਨੇ ਇੱਥੇ ਨਾ ਚੇਪੀ ਲਾਤੀ। ਇਹ ਸਾਡੇ ਕੋਲ ਪਹਿਲਾ ਮਿਸਤਰੀ ਆਇਆ ਜਿਹਨੇ ਇਹ ਚੇਪੀ ਲਾਈ ਹੈ, ਤੇ ਨਹੀਂ ਤਾਂ ਉਵੇਂ ਹੀ ਬੋਰਡ ਪਾ ਕੇ ਸਿੱਟ ਜਾਂਦੇ ਆ। ਚੇਪੀ ਲਾ ਕੇ ਕੱਚਾ ਕਰਕੇ ਗਿਆ। ਇਹ ਇਹਦਾ ਚੰਗਾ ਕੰਮ ਹੈ ਬਾਈ ਦਾ। ਤੇ ਹਰੇਕ ਬੋਰਡ ਤੇ ਆ ਵੇਖੋ ਚੇਪੀ ਲਾਈ ਹੈ। ਜਿਵੇਂ ਹੁਣ ਮੰਨ ਲਓ 6 ਮਹੀਨੇ ਲੰਘ ਜਾਂਦੇ ਆ ਜਾਂ ਸਾਲ ਲੰਘ ਜਾਂਦਾ ਵਿੱਚ ਆਪਣੇ ਪੇਂਡੂ ਲੈਵਲ ਤੇ, ਤਾਂ ਫਿਰ ਉੱਥੇ ਇਹ ਭਰਿੰਡਾਂ ਨਹੀਂ ਵੜਨਗੀਆਂ ਇਹਨਾਂ ਦੇ ਵਿੱਚ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਫੋਲੋ ਕਰ ਲਿਓ ਜੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ।